ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਆਕਲੈਂਡ ਦਾ ਲਾਂਟਨ ਫੈਸਟੀਵਲ ਇੱਕ ਵਾਰ ਫਿਰ ਤੋਂ ਵਾਪਸ ਆ ਚੁੱਕਿਆ। ਆਕਲੈਂਡ ਦਾ ਲਾਂਟਨ ਫੈਸਟੀਵਲ ਇਸ ਸਾਲ 13 ਫਰਵਰੀ ਜਾਣੀ ਕਿ ਬੀਤੇ ਦਿਨ ਤੋਂ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ, ਜੋ ਕਿ ਮੈਨਕਾਓ ਸਪੋਰਟਸ ਬਾਉਲ ਦੇ ਵਿੱਚ ਹੋ ਰਿਹਾ ਹੈ। ਬੀਤੇ ਦਿਨ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਇੱਥੇ ਪਹੁੰਚ ਕੇ ਇਸ ਦੀ ਸ਼ੁਰੂਆਤ ਕੀਤੀ। ਇਸ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲਾਂਟੇਨਸ ਇੱਥੇ ਦੇਖਣ ਨੂੰ ਮਿਲੇ। ਇੱਥੇ ਵੀ ਦੱਸ ਜਾਣੇ ਕਿ 400 ਤੋਂ ਵੱਧ ਹੈਂਡਮੇਡ ਸਿਲਕ ਦੇ ਲਾਂਟਨ ਇਸ ਫੈਸਟੀਵਲ ਦੇ ਵਿੱਚ ਪੇਸ਼ ਕੀਤੇ ਜਾਣਗੇ। ਇਹ ਲਾਂਟਨ ਫੈਸਟੀਵਲ ਚਾਈਨੀਜ਼ ਨਿਊ ਈਅਰ ਨੂੰ ਸਮਰਪਿਤ ਹੈ। ਇੱਥੇ ਵੀ ਇਹ ਵੀ ਸਾਹਮਣੇ ਆਇਆ ਕਿ ਇਸ ਸਾਲ 1,85,000 ਤੋਂ ਵੱਧ ਵਿਜ਼ਿਟਰਸ ਦੇ ਇਸ ਲਾਂਟਨ ਫੈਸਟੀਵਲ ਦੇ ਵਿੱਚ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਲਾਂਟਨ ਫੈਸਟੀਵਲ ਦੇ ਵਿੱਚ ਬਹੁਤ ਸਾਰੇ ਕਾਮੇਡੀ ਐਕਟ, ਬਹੁਤ ਸਾਰੀਆਂ ਪਰਫਾਰਮੈਂਸਸ, ਡਾਂਸਿੰਗ ਤੇ ਸਿੰਗਰਸ ਤੇ ਮਾਰਸ਼ਲ ਆਰਟ ਦੀਆਂ ਪਰਫਾਰਮੈਂਸਸ ਵੀ ਦੇਖਣ ਨੂੰ ਮਿਲਣਗੀਆਂ। ਬੱਚਿਆਂ ਦੇ ਲਈ ਇਹ ਕਾਫੀ ਦਿਲਚਸਪ ਰਹੇਗਾ।